ਦਿਲ ਦੇ ਵਿੱਚ ਕੁਝ ਸੋਚ ਬਾਬਲਾ, ਆਉਂਦਾ ਵੇਲਾ ਬੋਚ ਬਾਬਲਾ। ਠੇਕੇ ਜਾ ਕੇ ਇੱਜ਼ਤਾਂ ਵਾਂਗੂੰ ਹੁਣ ਦਾਰੂ ਨਾ ਪੀ ਮੇਰੇ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ। ਮੇਰੇ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ। ਘਰ ਵਿੱਚ ਸੋਗ ਪਿਆ, ਮੌਤ ਵਾਂਗੂੰ ਚੁੱਪ ਸੀਗੀ, ਜਿਹੜੇ ਦਿਨ ਤੇਰੇ ਘਰ ਜੰਮੀ ਵੇ। ਪੁੱਛ ਕੇ ਤਾਂ ਵੇਖ ਬੇਬੇ, ਉਸ ਦਿਨ ਬਿਨਾਂ ਬਾਪੂ ਰੱਜ ਕੇ ਨਾ ਸੁੱਤੀ ਮੇਰੀ ਅੰਮੀ ਵੇ। ਨਾ ਬੂਹੇ ਤੇ ਨਿੰਮ ਬਣਾਈ, ਨਾ ਹੀ ਕਿਧਰੋਂ ਮਿਲੀ ਵਧਾਈ। ਨਾ ਬੂਹੇ ਤੇ ਨਿੰਮ ਬਣਾਈ, ਨਾ ਹੀ ਕਿਧਰੋਂ ਮਿਲੀ ਵਧਾਈ। ਦੁਖੀ ਹੋਇਆ ਕੱਲਾ ਕੱਲਾ ਜੀ ਮੇਰੇ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ। ਕੋਠੇ ਜਿੱਡੀ ਹੋ ਗਈ ਤੇਰੀ ਧੀ ਮੇਰੇ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ। ਬੈਠ ਕੇ ਤਾਂ ਸੋਚ ਕਰੇ, ਪਲੀ ਪਲੀ ਜੋੜੇ ਬਿਨਾਂ ਕਿਵੇਂ ਲਹੂ ਤੇਰੇ ਸਿਰੋਂ ਭਾਰ ਵੇ। ਦਾਜ ਦੇ ਭੁੱਖਿਆਂ ਦੇ ਮੂੰਹ ਦੇ ਵਿੱਚ ਹੱਡ ਦਿੱਤੇ ਬਿਨਾਂ ਦੱਸ ਕਿਵੇਂ ਆਊਗਾ ਡਕਾਰ ਵੇ। ਦਾਜ ਦੇ ਭੁੱਖਿਆਂ ਚ ਮੂੰਹ ਚ ਹੱਡ ਦਿੱਤੇ ਬਿਨਾਂ ਦੱਸ ਕਿਵੇਂ ਆਊਗਾ ਡਕਾਰ ਵੇ। ਪੁੰਨ ਦਾਨ ਦੇ ਗਏ ਜ਼ਮਾਨੇ, ਪੁੰਨ ਦਾਨ ਦੇ ਗਏ ਜ਼ਮਾਨੇ, ਮੁੱਲ ਨੂੰ ਵਿਕਦੇ ਪੁੱਤ ਬੇਗਾਨੇ। ਕਿਹੜਾ ਪੁੱਛੇ ਖਾਨਦਾਨ ਕੀ ਮੇਰੇ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ। ਕੋਠੇ ਜਿੱਡੀ ਹੋ ਗਈ ਤੇਰੀ ਧੀ ਮੇਰੇ ਬਾਬਲਾ ਵੇ, ਕੋਠੇ ਜਿੱਡੀ ਹੋ ਗਈ ਤੇਰੀ ਧੀ।
ਹੋ ਚਿੱਟੀ ਪੱਗ ਰਹੂ ਕਿਵੇਂ ਧੀਆਂ ਦਿਆਂ ਬਾਪੂਆਂ ਦੀ, ਉੱਚੀ ਆ ਤੇ ਲੰਮੀ ਨਿਗਾਹ ਮਾਰ ਵੇ। ਡਾਕੂ ਤੇ ਲੁਟੇਰੇ ਜਿੱਥੇ ਬਣੇ ਪੁੱਤ ਲੀਡਰਾਂ ਦੇ, ਗੁੰਡਿਆਂ ਦੀ ਰਾਖੀ ਸਰਕਾਰ ਵੇ। ਨਿੱਤ ਖੇਤ ਨੂੰ ਖਾਵਣ ਵਾਲਾ, ਹੋ ਨਿੱਤ ਖੇਤ ਨੂੰ ਖਾਵਣ ਵਾਲਾ, ਇੱਜ਼ਤਾਂ ਉੱਤੇ ਪੈਂਦੀਆਂ ਧਾੜਾਂ। ਸੁਣ ਸੁਣ ਸੁੱਕ ਜਾਂਦਾ ਜੀ ਮੇਰੇ ਬਾਬਲਾ ਵੇ, ਕੋਠੇ ਜੇਡੀ ਹੋ ਗਈ ਤੇਰੀ ਧੀ। ਕੋਠੇ ਜੇਡੀ ਹੋ ਗਈ ਤੇਰੀ ਧੀ ਮੇਰੇ ਬਾਬਲਾ ਵੇ, ਕੋਠੇ ਜੇਡੀ ਹੋ ਗਈ ਤੇਰੀ ਧੀ। ਹੋ ਖੌਰੇ ਕਦੋਂ ਨਿਕਲੂਗੀ ਦੁਨੀਆ ਦੀ ਭੁੱਖ ਬਾਪੂ, ਇੱਕ ਗੱਲ ਪੁੱਛਦੀ ਆਂ ਦੱਸ ਵੇ। ਸਾਰਾ ਘਰ ਢੋਹ ਕੇ ਜਿਹਦੇ ਸੁੱਟਿਆ ਅੰਦਰ, ਤਾਂ ਵੀ ਵੱਢ ਖਾਣੀ ਬਣੀ ਖੜ੍ਹੀ ਸੱਸ ਵੇ। ਹੋ ਕਾਹਨੂੰ ਆਉਂਦਾ ਬਾਝ ਜ਼ਮਾਨਾ, ਕਾਹਨੂੰ ਆਉਂਦਾ ਬਾਝ ਜ਼ਮਾਨਾ, ਬਿੱਲੂ ਗਿੱਲ ਜਸਵੰਤ ਦੀਵਾਨਾ, ਕਹੇ ਅਲਬੇਲਾ ਕੀਹਨੂੰ ਕੀ ਮੇਰੇ ਬਾਬਲਾ ਵੇ, ਕੋਠੇ ਜੇਡੀ ਹੋ ਗਈ ਤੇਰੀ ਧੀ। ਕੋਠੇ ਜੇਡੀ ਹੋ ਗਈ ਤੇਰੀ ਧੀ ਮੇਰੇ ਬਾਬਲਾ ਵੇ, ਕੋਠੇ ਜੇਡੀ ਹੋ ਗਈ ਤੇਰੀ ਧੀ।